ਮੌਸਮ ਵਿਗਿਆਨ ਕੇਂਦਰ ਨੇ ਦੋ ਦਿਨਾਂ ਦੇ ਲਈ ਯੈਲੋ ਅਲਰਟ ਤੇ ਅਠਾਰਾਂ ਤੇ ਉੱਨੀ ਮਈ ਨੂੰ ਔਰੇਂਜ ਅਲਰਟ ਜਾਰੀ ਕੀਤਾ ਹੈ। ਪੰਜਾਬ ਦੀ ਗੱਲ ਕਰ ਰਹੇ ਹਾਂ ਇੱਥੇ, ਤਾਂ ਮੌਸਮ ਵਿਭਾਗ ਮੁਤਾਬਕ ਜੇ ਤਾਪਮਾਨ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤਾਂ ਔਰੇਂਜ ਅਲਰਟ ਨੂੰ ਯੈਲੋ ਜਾਂ ਰੈੱਡ ਅਲਰਟ ਵੀ ਦੇ ਵਿੱਚ ਵੀ ਜਿਹੜਾ ਬਦਲਿਆ ਜਾ ਸਕਦਾ। ਤਾਂ ਬੁੱਧਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਬੁੱਧਵਾਰ ਸਵੇਰੇ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਸਾਢੇ ਗਿਆਰਾਂ ਵਜੇ ਵੱਧ ਤੋਂ ਵੱਧ ਤਾਪਮਾਨ ਸੈਂਤੀ ਪੁਆਇੰਟ ਪੰਜ ਡਿਗਰੀ ਤੱਕ ਪਹੁੰਚ ਗਿਆ ਸੀ। ਤਾਂ ਸਵੇਰ ਤੋਂ ਮੌਸਮ ਸਾਫ਼ ਰਿਹਾ, ਜਦਕਿ ਦੁਪਹਿਰ ਹੁੰਦੇ ਹੁੰਦੇ ਤਾਪਮਾਨ ਵਧਣ ਲੱਗ ਗਿਆ। ਇਸ ਵੇਲੇ ਤੁਸੀਂ ਪੰਜਾਬ ਦੇ ਕਿਹੜੇ ਖੇਤਰ ਦੇ ਵਿੱਚ ਮੌਜੂਦ ਹੋ, ਜ਼ਰੂਰ ਕਮੈਂਟ ਵਿੱਚ ਲਿਖੋ ਤਾਂ ਕਿ ਬਾਕੀ ਲੋਕ ਵੀ ਜਿਹੜੇ ਪੜ੍ਹ ਸਕਣ ਤੁਹਾਡਾ ਕਮੈਂਟ ਤੇ ਜਾਣ ਸਕਣ ਕਿ ਕਿਸ ਤਰੀਕੇ ਦਾ ਜਿਹੜਾ ਮੌਸਮ ਹੈ, ਕਿ ਲੂ ਚੱਲ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਜਾਂ ਮੌਸਮ ਸਾਫ਼ ਹੈ, ਬੱਦਲ ਛਾਏ ਹੋਏ ਨੇ, ਕਿਸ ਤਰੀਕੇ ਦਾ ਮੌਸਮ ਹੈ ਜਿੱਥੇ ਤੁਸੀਂ ਇਸ ਵੇਲੇ ਮੌਜੂਦ ਹੋ, ਜ਼ਰੂਰ ਸਾਨੂੰ ਦੱਸੋ। ਤਾਂ ਮੌਸਮ ਵਿਭਾਗ ਕੇਂਦਰ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਦਾ ਕਹਿਣਾ ਹੈ ਕਿ ਸਥਿਤੀ ਬਿਲਕੁਲ ਲੂ ਯਾਨੀ ਕਿ ਹੀਟ ਵੇਵ ਦੀ ਬਣੀ ਹੋਈ ਹੈ। ਇਸ ਨੂੰ ਦੇਖਦਿਆਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਲਈ ਅਲਰਟ ਜਾਰੀ ਕੀਤੇ ਗਏ ਨੇ। ਲੂ ਐਲਾਨ ਕਰਨ ਦੇ ਜਿਹੜੇ ਵਿਭਾਗ ਦੇ ਆਪਣੇ ਮਾਪਦੰਡ ਨੇ, ਵੱਧ ਤੋਂ ਵੱਧ ਤਾਪਮਾਨ ਸਧਾਰਨ ਤਾਪਮਾਨ ਦੇ ਨਾਲੋਂ ਸਾਢੇ ਚਾਰ ਡਿਗਰੀ ਜ਼ਿਆਦਾ ਹੈ, ਤਾਂ ਇਸ ਨੂੰ ਲੂ ਯਾਨੀ ਕਿ ਹੀਟ ਵੇਵ ਦੀ ਕੰਡੀਸ਼ਨ ਕਹਿੰਦੇ ਹਨ। ਤਾਂ ਅਜਿਹੀ ਹੀ ਜਿਹੜੇ ਹਾਲਾਤ ਨੇ ਹੁਣ ਬਣੇ ਹੋਏ ਨੇ। ਤਾਂ ਕੀ ਤੁਹਾਡੇ ਇਲਾਕੇ ਦੇ ਵਿੱਚ ਜਿੱਥੇ ਤੁਸੀਂ ਮੌਜੂਦ ਹੋ ਜਾਂ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਵੀ ਹੀਟ ਵੇਵ ਜਿਹੜੀ ਵੱਧ ਰਹੀ ਹੈ? ਤਾਂ ਜ਼ਰੂਰ ਦੱਸੋ ਕਿ ਦੁਪਹਿਰ ਤੋਂ ਸ਼ੁਰੂ ਹੁੰਦੀ ਹੈ ਜਾਂ ਸਵੇਰ ਤੋਂ ਹੀ ਮੌਸਮ ਜਿਹੜਾ ਗਰਮ ਹੋਣਾ ਸ਼ੁਰੂ ਹੋ ਜਾਂਦਾ। ਵੱਧ ਤੋਂ ਵੱਧ ਤਾਪਮਾਨ ਜਿਵੇਂ ਕਿ ਦੱਸਿਆ ਸਾਢੇ ਚਾਰ ਡਿਗਰੀ ਜ਼ਿਆਦਾ ਹੈ, ਤਾਂ ਸਧਾਰਨ ਦੇ ਨਾਲੋਂ ਕਿੰਨਾ ਹੀ ਜ਼ਿਆਦਾ ਜਿਹੜਾ ਤਾਪਮਾਨ ਦੱਸਿਆ ਜਾ ਰਿਹਾ। ਇਸ ਨੂੰ ਲੂ ਦੀ ਜੇ ਕਹਿ ਸਕਦੇ ਆ, ਹੀਟ ਵੇਵ ਦੀ ਕੰਡੀਸ਼ਨ ਕਹਿ ਸਕਦੇ ਆ। ਅਜਿਹੇ ਹਾਲਾਤ ਹੁਣ ਬਣੇ ਹੋਏ ਨੇ। ਤਾਂ ਬੁੱਧਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਤੱਕ ਪਹੁੰਚ ਗਿਆ। ਤਾਂ ਅਸੀਂ ਅੰਦਾਜ਼ਾ ਲਾ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੁਤਾਲੀ ਜਾਂ ਪੰਤਾਲੀ ਡਿਗਰੀ ਤੱਕ ਰਿਕਾਰਡ ਹੋ ਸਕਦਾ। ਅਲਰਟ ਇਸ ਦੇ ਲਈ ਦਿੱਤਾ ਗਿਆ ਤਾਂ ਜੋ ਲੋਕ ਸਦਾ ਜਿਹੜਾ ਸਾਵਧਾਨ ਰਹਿ ਸਕਣ, ਖਾਸ ਕਰਕੇ ਧੁੱਪ ਦੇ ਵਿੱਚ ਨਿਕਲਣ ਤੋਂ ਜਿਹੜਾ ਬਚੋ, ਕਿਉਂਕਿ ਮੂੰਹ ਆਪਣਾ ਢੱਕਣਾ ਚਾਹੀਦਾ, ਆਪਣਾ ਜਿਹੜਾ ਸਰੀਰ ਹੈ ਉਸਨੂੰ ਸਿੱਧੀ ਧੁੱਪ ਨਹੀਂ ਲੱਗਣ ਦੇਣੀ ਚਾਹੀਦੀ, ਕਿਉਂਕਿ ਇਸ ਦੇ ਨਾਲ ਕਾਫੀ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਲੱਗ ਸਕਦੀਆਂ ਨੇ। ਬੁੱਧਵਾਰ ਨੂੰ ਜੇਕਰ ਗੱਲ ਕਰੀਏ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਰਿਹਾ, ਜੋ ਆਮ ਨਾਲੋਂ ਤਿੰਨ ਡਿਗਰੀ ਵੱਧ ਸੀ। ਤਾਂ ਅੱਜ ਵੀ ਜਿਹੜਾ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਮੌਸਮ ਰਹਿੰਦਾ। ਬੀਤੇ ਰਾਤ ਦੀ ਗੱਲ ਕਰੀਏ ਤਾਪਮਾਨ ਬਾਈ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ, ਜੋ ਕਿ ਆਮ ਨਾਲੋਂ ਇੱਕ ਡਿਗਰੀ ਵੱਧ ਸੀਗਾ। ਤਾਂ ਦੇਖ ਸਕਦੇ ਹੋ ਰਿਕਾਰਡ ਦੀ ਜੇਕਰ ਗੱਲ ਕਰੀਏ ਤਾਂ ਵੱਧ ਹੀ ਰਿਹਾ ਤਾਪਮਾਨ, ਘੱਟ ਨਹੀਂ ਰਿਹਾ, ਤੇ ਜਿਹੜੀ ਗਰਮੀ ਹੈ ਉਹ ਵੱਧ ਰਹੀ ਹੈ। ਲੂ ਵੀ ਜਿਹੜੀ ਹੈ ਉਹ ਕਾਫੀ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਦੁਪਹਿਰ ਵੇਲੇ ਜਿਹੜੇ ਲੋਕ ਕੰਮਾਂ ਨੂੰ ਜਾਂਦੇ ਨੇ ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੈ, ਕਿਉਂਕਿ ਘਰ ਤਾਂ ਨਹੀਂ ਹਰ ਕੋਈ ਬੈਠ ਸਕਦਾ, ਕਿਉਂਕਿ ਕੰਮਾਂ ਤੇ ਜਾਣਾ ਜ਼ਰੂਰੀ ਹੈ। ਤਾਂ ਇਸ ਗੱਲ ਦਾ ਧਿਆਨ ਰੱਖਦੇ ਹੋਏ ਘਰੋਂ ਨਿਕਲੋ ਕਿ ਆਪਣਾ ਮੂੰਹ ਪੂਰੀ ਤਰੀਕੇ ਦੇ ਨਾਲ ਢੱਕੋ। ਕਈ ਲੋਕ ਜਿਹੜੇ ਨੇ ਬਿਨਾਂ ਮੂੰਹ ਢੱਕੇ ਸਿੱਧੀ ਉਹਨਾਂ ਦੇ ਮੂੰਹ ਤੇ ਧੁੱਪ ਪੈਂਦੀ ਹੈ, ਉਹਨਾਂ ਦੇ ਸਰੀਰ ਤੇ ਪੈਂਦੀ ਹੈ, ਤਾਂ ਚਮੜੀ ਦੇ ਰੋਗ ਇਸ ਦੇ ਨਾਲ ਹੋ ਸਕਦੇ ਨੇ, ਤਾਂ ਜ਼ਰੂਰ ਆਪਣਾ ਧਿਆਨ ਰੱਖ ਕੇ ਹੀ ਘਰੋਂ ਦੇ ਬਾਹਰ ਨਿਕਲੋ। ਤਾਂ ਵਿਭਾਗ ਦੇ ਮੁਤਾਬਕ ਵੀਰਵਾਰ ਤੋਂ ਸ਼ਹਿਰ ਦੇ ਵਿੱਚ ਗਰਮ ਹਵਾਵਾਂ ਭਾਵ ਲੂ ਮਹਿਸੂਸ ਕੀਤੀ ਜਾ ਸਕਦੀ ਹੈ। ਅਠਾਰਾਂ ਨੂੰ ਵੀ ਤੇਜ਼ ਹਰ ਗਰਮੀ ਦੀਆਂ ਜਿਹੜੀਆਂ ਲਹਿਰਾਂ ਦੇ ਵੀ ਆਸਾਰ ਪ੍ਰਗਟਾਏ ਜਾ ਰਹੇ ਨੇ। ਵੀਰਵਾਰ ਨੂੰ ਮੌਸਮ ਸਾਫ਼ ਰਹਿਣ ਦੀ ਜਿਹੜੀ ਗੱਲ ਆਖੀ ਗਈ ਹੈ ਵਿਭਾਗ ਦੇ ਵੱਲੋਂ, ਵੱਧ ਤੋਂ ਵੱਧ ਤਾਪਮਾਨ ਇਕਤਾਲੀ ਤੇ ਘੱਟੋ ਘੱਟ ਤੇਈ ਡਿਗਰੀ ਹੋ ਸਕਦਾ ਹੈ। ਸ਼ੁੱਕਰਵਾਰ ਨੂੰ ਵੀ ਮੌਸਮ ਸਾਫ਼ ਰਹੇਗਾ, ਵੱਧ ਤੋਂ ਵੱਧ ਤਾਪਮਾਨ ਤਰਤਾਲੀ ਜਦਕਿ ਘੱਟ ਤੋਂ ਘੱਟ ਤਾਪਮਾਨ ਚੌਵੀ ਡਿਗਰੀ ਹੋ ਸਕਦਾ ਹੈ। ਸ਼ਨੀਵਾਰ ਦੀ ਗੱਲ ਕਰੀਏ, ਮੌਸਮ ਸਾਫ਼ ਰਹੇਗਾ, ਵੱਧ ਤੋਂ ਵੱਧ ਤਾਪਮਾਨ ਤਰਤਾਲੀ ਜਦਕਿ ਘੱਟ ਤੋਂ ਘੱਟ ਤਾਪਮਾਨ ਉਸ ਦਿਨ ਸ਼ਨੀਵਾਰ ਦੇ ਦਿਨ ਚੌਵੀ ਡਿਗਰੀ ਹੋ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਹੀ ਜਿਹੜਾ ਪੂਰੀ ਹੀਟ ਵੇਵ ਦੀ ਸੰਭਾਵਨਾ ਹੈ। ਤਾਂ ਸ਼ੁੱਕਰਵਾਰ, ਸ਼ਨੀਵਾਰ, ਵੀਰਵਾਰ, ਯਾਨੀ ਕਿ ਵੀਰਵਾਰ ਦੀ ਗੱਲ ਕਰ ਲਈਏ, ਅੱਜ ਦਾ ਦਿਨ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਤੇ ਅਗਲੇ ਦੋ ਦਿਨ ਵੀ ਜਿਹੜਾ ਮੌਸਮ ਸਾਫ਼ ਹੀ ਰਹੇਗਾ। ਤੇ ਦੇਖਣਾ ਹੋਵੇਗਾ ਮੌਸਮ ਵਿਭਾਗ ਦੀ ਭਵਿੱਖਬਾਣੀ ਕਿੰਨੀ ਕੁ ਸੱਚ ਨਿਕਲਦੀ ਹੈ। ਤਾਂ ਬੁੱਧਵਾਰ ਦੀ ਗੱਲ ਕਰ ਲਈਏ ਜੇਕਰ, ਸਵੇਰੇ ਸਾਢੇ ਪੰਜ ਵਜੇ ਤੋਂ ਹੀ ਬਾਈ ਡਿਗਰੀ ਤਾਪਮਾਨ ਸੀ, ਸਾਢੇ ਅੱਠ ਵਜੇ ਤੀਹ ਡਿਗਰੀ ਸੀ। ਤਾਂ ਦੇਖਣਾ ਹੋਏਗਾ ਅੱਜ ਦੇ ਕੰਪੈਰੀਜ਼ਨ ਕਿ ਕਿੰਨਾ ਕੁ ਜਿਹੜਾ ਹੈ ਅੱਜ ਘੱਟ ਰਹਿੰਦਾ ਜਾਂ ਜ਼ਿਆਦਾ, ਕਿਉਂਕਿ ਮੌਸਮ ਵਿਭਾਗ ਨੇ ਕਿਹਾ ਕਿ ਅੱਜ ਮੌਸਮ ਸਾਫ਼ ਰਹੇਗਾ। ਤਾਂ ਸਵੇਰੇ ਕੱਲ੍ਹ ਦੀ ਗੱਲ ਕਰੀਏ ਤਾਂ ਸਾਢੇ ਗਿਆਰਾਂ ਵਜੇ ਸੀ ਤਾਂ ਉਹ ਸੈਂਤੀ ਡਿਗਰੀ ਰਿਕਾਰਡ ਕਰ ਚੁੱਕੇ ਸੀ। ਤਾਂ ਦੁਪਹਿਰ ਢਾਈ ਵਜੇ ਦੀ ਗੱਲ ਕਰੀਏ, ਉਨਤਾਲੀ ਡਿਗਰੀ ਹੋ ਚੁੱਕਿਆ ਸੀ। ਸ਼ਾਮ ਸਾਢੇ ਪੰਜ ਵਜੇ ਵੀ ਉਨਤਾਲੀ ਡਿਗਰੀ ਹੀ ਜਿਹੜਾ ਟੈਂਪਰੇਚਰ ਸੀਗਾ ਤੇ ਰਾਤ ਸਾਢੇ ਅੱਠ ਵਜੇ ਥੋੜ੍ਹਾ ਜਿਹੜਾ ਘਟਿਆ ਟੈਂਪਰੇਚਰ, ਇਕੱਤੀ ਡਿਗਰੀ ਹੋ ਚੁੱਕਿਆ ਸੀ। ਤਾਂ ਅੱਜ ਦੇਖਣਾ ਹੋਵੇਗਾ ਕਿਸ ਤਰੀਕੇ ਦਾ ਜਿਹੜਾ ਮੌਸਮ ਰਹਿੰਦਾ। ਤਾਂ ਅਗਲੇ ਦੋ ਦਿਨ ਸਾਫ਼ ਮੌਸਮ ਰਹਿਣ ਦੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਪੰਜਾਬ 'ਚ ਯੈਲੋ ਅਲਰਟ ਜਾਰੀ ਹੋ ਚੁੱਕਿਆ, ਇਕਤਾਲੀ ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਪਾਰਾ। ਮੌਸਮ ਵਿਭਾਗ ਨੇ ਰੈੱਡ ਅਲਰਟ ਦੀ ਵੀ ਸੰਭਾਵਨਾ ਜਤਾ ਦਿੱਤੀ ਹੈ। ਤਾਂ ਤੁਸੀਂ ਆਪਣਾ ਧਿਆਨ ਰੱਖਦੇ ਹੋਏ ਹੀ, ਜਿਹੜਾ ਇਹਨਾਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਘਰੋਂ ਬਾਹਰ ਨਿਕਲਣਾ ਤਾਂ ਜ਼ਰੂਰ ਆਪਣੇ ਇਲਾਕੇ ਦਾ ਹਾਲ ਕਮੈਂਟਾਂ ਰਾਹੀਂ ਦੱਸਣਾ।